ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਸ਼ਨੀਵਾਰ ਸੱਤ ਫਰਵਰੀ ਨੂੰ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ, ਉਹਦੇ ਵਿਰੁੱਧ ਇੱਕ ਵਿਸ਼ਾਲ ਰੈਲੀ ਕੱਢੀ ਜਾਣੀ ਹੈ ਔਰ ਕੱਲ ਦੁਪਹਿਰ ਬਾਰਾਂ ਵਜੇ, ਲਗਭਗ ਸਾਢੇ ਗਿਆਰਾਂ ਵਜੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਕਿਸਾਨ ਯੂਨੀਅਨ, ਅਲੱਗ-ਅਲੱਗ ਸੰਸਥਾਵਾਂ, ਐਨਜੀਓਸ ਔਰ ਵਪਾਰ ਮੰਡਲ ਦੇ ਜਿੰਨੇ ਪ੍ਰਧਾਨ ਸਾਹਿਬਾਨ ਨੇ, ਸ਼ਹਿਰ ਵਾਸੀ ਔਰ ਪਿੰਡ ਵਾਲੇ ਵੀਰ, ਜਿੱਥੋਂ ਤੱਕ ਸਾਡੀ ਵੀਡੀਓ ਪਹੁੰਚਦੀ ਹੈ, ਵੱਧ ਤੋਂ ਵੱਧ ਕੱਲ ਸਾਢੇ ਗਿਆਰਾਂ ਵਜੇ ਸਿਟੀ ਥਾਣੇ ਤੋਂ ਲੈ ਕੇ ਸ਼ਹੀਦ ਊਧਮ ਸਿੰਘ ਚੌਂਕ, ਚੌਂਕ ਤੋਂ ਲੈ ਕੇ ਬਾਹਮਣੀ ਵਾਲੀ ਚੁੰਗੀ ਤੋਂ ਵਿਚਲਾ ਬਾਜ਼ਾਰ ਸਾਰਾ ਥਾਣੇ ਤੱਕ ਇੱਕ ਜੋ ਵਿਸ਼ਾਲ ਜਿਹੜੀ ਇਹ ਰੈਲੀ ਕੱਢੀ ਜਾਣੀ ਨਸ਼ਿਆਂ ਦੇ ਵਿਰੁੱਧ, ਜਿਸ ਦਾ ਟਾਈਮ ਸਾਢੇ ਗਿਆਰਾਂ ਵਜੇ ਹੋਏਗਾ ਔਰ ਸਿਟੀ ਥਾਣੇ ਤੋਂ ਚੱਲਣ ਦਾ। ਇਹ ਸਾਡੇ ਵੀਰ ਸਤਪਾਲ ਸਿੰਘ ਸੋਢੀ ਐਲਆਈਸੀ ਵਾਲੇ ਜਿਹੜੇ ਵੀਰ ਇਹਦੀ ਅਗਵਾਈ ਭਰ ਰਹੇ ਨੇ ਔਰ ਇਹਦੇ ਵਿੱਚ ਸਾਰੇ ਰਾਜਨੀਤਿਕ, ਕਿਉਂਕਿ ਨਸ਼ਿਆਂ ਦਾ ਜਿਹੜਾ ਦੌਰ ਚੱਲ ਰਿਹਾ, ਪਾਰਟੀ ਬਾਜੀ ਤੋਂ ਉੱਠ ਕੇ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਹੈ ਵੀ ਪਹੁੰਚੋ ਔਰ ਜਿਹੜੇ ਨਸ਼ੇ ਚੱਲ ਰਹੇ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੀਏ ਵੀ ਕਿਸੇ ਵੀ ਤਰ੍ਹਾਂ ਨੌਜਵਾਨ ਜਿਹੜੀ ਜਵਾਨੀ ਆ ਉਹਨੂੰ ਆਪਾਂ ਬਚਾ ਸਕੀਏ। ਅੱਜ ਤਾਂ ਆਂਢ ਗੁਆਂਢ ਤੱਕ ਪਹੁੰਚ ਗਈ, ਕਿਤੇ ਇਹ ਨਾ ਹੋਵੇ ਅੱਗ ਸਾਡੇ ਘਰਾਂ ਦੇ ਵਿੱਚ ਤੱਕ ਵੜ ਜਾਵੇ, ਫਿਰ ਆਪਾਂ ਨੂੰ ਪਛਤਾਉਣਾ ਪਵੇ।
ਪਿਆਰ ਭਰੀ ਸਲਾਮ ਤੇ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਡਾਕਟਰ ਤਨਵੀਰ ਮਲਿਕ ਜਲਾਲਾਬਾਦ ਤੋਂ ਜੀ। ਮੈਂ ਸਾਰੀਆਂ ਹੀ ਸੰਸਥਾ ਨੂੰ, ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਨੇ, ਸਾਰਿਆਂ ਨੂੰ ਅਪੀਲ ਕਰਦਾ ਜੋ ਕੱਲ ਨੂੰ ਇੱਕ ਵਿਸ਼ਾਲ ਰੈਲੀ ਨਸ਼ਿਆਂ ਦੇ ਵਿਰੁੱਧ ਕੱਢੀ ਜਾ ਰਹੀ ਹੈ। ਮੈਂ ਸਾਰੇ ਭਾਈਚਾਰਿਆਂ ਨੂੰ, ਚਾਹੇ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਈਸਾਈ ਹੈ, ਉਹ ਕਿਸੇ ਵੀ ਜਾਤ ਨਾਲ ਰੱਖਣਾ ਸੰਬੰਧਿਤ ਰੱਖਣ ਵਾਲਾ ਬੰਦਾ ਹੈ, ਮੈਂ ਉਹਨਾਂ ਸਾਰਿਆਂ ਨੂੰ ਅਪੀਲ ਕਰਦਾ, ਨਸ਼ਾ ਇੱਕ ਬਹੁਤ ਮਾੜੀ ਚੀਜ਼ ਹੈ ਜੋ ਇਸ ਟਾਈਮ Punjab ਦੇ ਵਿੱਚ ਛੇਵਾਂ ਦਰਿਆ ਬਣ ਚੁੱਕਿਆ ਹੈ। ਮੈਂ ਸਾਰਿਆਂ ਨੂੰ, ਭਾਈਚਾਰਿਆਂ ਨੂੰ, ਖਾਸ ਕਰਕੇ ਆਪਣੀ ਸਮਾਜ ਸੇਵੀ ਸੰਸਥਾ ਨੂੰ ਅਪੀਲ ਕਰਦਾ ਵੀ ਜੋ ਕੱਲ ਨੂੰ ਇਹ ਰੈਲੀ ਕੱਢੀ ਜਾ ਰਹੀ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਤੇ ਕੋਸ਼ਿਸ਼ ਕਰੋ ਵੀ ਵੱਧ ਤੋਂ ਵੱਧ ਵੀ ਆਪਾਂ ਜਿੰਨਾ ਹੋ ਸਕੀਏ ਵੱਧ ਤੋਂ ਵੱਧ ਇਕੱਠਾ ਕਰਕੇ ਇਕੱਠ ਕਰਕੇ ਤੇ ਇਸ ਰੈਲੀ ਨੂੰ ਆਪਾਂ ਸਫਲ ਬਣਾਈਏ।